ਖਾਲਸਾ ਜੀ, ਮੈਂ ਇਹਨਾਂ ਨੂੰ ਬਥੇਰਾ ਕਹਿੰਦਾ ਹੁੰਦਾ ਵੀ ਥੋੜਾ ਥੱਲੇ ਗਾ ਲਓ ਹਾਂ, ਇਤਿਹਾਸ ਤੇ ਆਪਣਾ ਹੀ ਆ। ਪਰ ਇਹ ਆਂਦੇ ਵੀ ਨਹੀਂ, ਇੱਥੇ ਹੀ ਮਰਨਾ ਵਾ ਤੇ ਗਾ ਕੇ ਹੀ ਮਰਨਾ ਵਾ। ਤੇ ਫਿਰ ਨਾਲੇ ਫਿਰ ਉਦਾਂ ਵੀ ਮਰਦਾਂ ਦੀ ਵਾਰ ਜਿਹੜੀ ਆ ਨਾ, ਜਿੰਨੀ ਕੁ ਜਾਨ ਹੈਗੀ ਸਾਰੀ ਲਾ ਦੇਣੀ ਚਾਹੀਦੀ, ਉਹਨਾਂ ਵਾਰ ਤੇ ਅਸੀਂ ਜਾਨ ਲਾ ਵੀ ਨਹੀਂ ਸਕਦੇ। ਪਰ ਮੈਨੂੰ ਇੱਕ ਗੱਲ ਚੇਤੇ ਆ ਗਈ ਵੀ ਇਦਾਂ ਰਾਤ ਦਾ ਹੀ ਦੀਵਾਨ, ਉਹ ਢਾਡੀ ਸਿੰਘ ਡਏ ਸੀ ਗਾਉਣ, ਉਹਨੇ ਐਡਾ ਉੱਚਾ ਸੁਰ ਲਾਇਆ ਵੀ ਉਹਨੂੰ ਵੇਖ ਕੇ ਇੱਕ ਬੀਬੀ ਰੋਣ ਲੱਗ ਪਈ। ਉਹ ਬੜੇ ਹੈਰਾਨ ਹੋਏ ਵੀ ਗਾਉਣ ਤੇ ਅਸੀਂ ਡਏ ਤੇ ਰੋਣ ਇਹ ਡਈ ਆ। ਉਹ ਜਿਹੜਾ ਗਿਆਨੀ ਸਿੰਘ ਸੀ ਨਾ, ਉਹ ਪੁੱਛਣ ਲੱਗਾ, ਬੀਬੀ ਰੋਨੀ ਕਿਉਂ ਆ? ਆਂਦੀ ਵੇ ਬਾਬਾ ਕੱਖ ਨਹੀਂ, ਕਿਸੇ ਦੀ ਯਾਦ ਆ ਗਈ ਤਾਂ ਰੋਨੀ। ਉਹ ਬੜੇ ਹੈਰਾਨ ਹੋਏ ਵੀ ਯਾਦ ਤੈਨੂੰ ਆਈ ਤੇ ਤੂੰ ਰੋਣ ਹੀ ਲੱਗ ਜਾਣਾ ਸੀ। ਉਹਨਾਂ ਪੁੱਛਿਆ, ਬੀਬੀ ਯਾਦ ਕਿਹਦੀ ਆਈ ਓ? ਵੀ ਤੇਰਾ ਕੋਈ ਧੀ ਪੁੱਤ ਗਾਉਂਦਾ ਹੋ, ਉਹਦੀ ਯਾਦ ਆਈ ਹੋ, ਵੀ ਤੈਨੂੰ ਚੇਤਾ ਆ ਗਿਆ ਹੋ ਵੀ ਇੰਨਾ ਉੱਚਾ ਗਾਇਆ ਤਾਂ। ਆਂਦੀ ਵੇ ਕਾਹਨੂੰ, ਇਹੋ ਜਿਹਾ ਕੰਮ ਸਾਡੇ ਖਾਨਦਾਨ 'ਚ ਕੋਈ ਨਹੀਂ ਕਰਦਾ। ਯਾਨੀ ਆ ਗ੍ਰੰਥੀ ਬਣਨਾ, ਕਵੀਸ਼ਰ ਢਾਡੀ ਬਣਨਾ, ਇਹ ਲੋਕਾਂ ਨੂੰ ਲੱਗਦਾ ਵੀ ਵਿਹਲਿਆਂ ਦਾ ਕੰਮ ਆ, ਇਹ ਤਾਂ ਲੋਕਾਂ ਨੂੰ ਕੰਮ ਹੀ ਨਹੀਂ ਲੱਗਦਾ। ਅੱਗੇ ਆ ਇਹਦਾ ਨਾਲ ਹੀ ਵਿਆਹ ਕਰਨਾ ਸੀ, ਹੁਣ ਤੇ ਇਹਦਾ ਵਿਆਹ ਹੋ ਗਿਆ, ਹੁਣ ਤੇ ਭਜੰਗੀ ਵੀ ਆ ਗਿਆ, ਗੱਲ ਪੁਰਾਣੀ ਆ, ਪਰ ਸਾਡੇ ਨਾਲ ਹੱਡ ਬੀਤੀ ਆ ਨਾ ਤਾਂ ਦੱਸੀ ਆ। ਇਹ ਜਵਾਨ ਦਾ ਵਿਆਹ ਕਰਨਾ ਸੀ, ਉਹ ਰਿਸ਼ਤਾ ਆਇਆ ਤੇ ਪੁੱਛਣ ਵੀ ਸਿੰਘ ਕੀ ਕਰਦਾ ਸੀ, ਕਹਿੰਦੇ ਕਵੀਸ਼ਰ ਆ, ਯੂਟਿਊਬ ਤੇ ਵੇਖੋ। ਆਂਦੇ ਕਵੀਸ਼ਰ ਤੇ ਠੀਕ ਹੈ, ਕੰਮ ਕੀ ਕਰਦਾ ਵਾ? ਅਸੀਂ ਕਿਹਾ ਵੀ ਕਵੀਸ਼ਰ ਆ। ਆਂਦੇ ਬਸ ਕਵੀਸ਼ਰ ਹੀ ਆ। ਅਸੀਂ ਬੜੇ ਹੈਰਾਨ ਹੋਏ ਵੀ ਬੜੇ ਉਦੋਂ ਸ਼ਰਮ ਜੀ ਆਈ ਵੀ ਯਾਰ ਇਹ ਕੀ ਸਮਝਦੇ ਲੋਕ ਵੀ ਵਿਹਲਿਆਂ ਦਾ ਕੰਮ ਆ। ਖਾਲਸਾ ਜੀ, ਕਲ ਮਹਿ ਇਹੋ ਪੁੰਨ ਗੁਣ ਗੋਬਿੰਦ ਗਾਹੇ। ਕਲ ਯੁੱਗ ਦਾ ਪੁੰਨ ਵਾ ਇਹ, ਗੁਰੂ ਦੀ ਗੱਲ ਕਰਨੀ, ਗੁਰੂ ਦੀ ਗੱਲ ਸੁਣਨੀ। ਤੇ ਫਿਰ ਬੀਬੀ ਨੂੰ ਪੁੱਛਿਆ ਵੀ ਰੋਨੀ ਕਿਉਂ ਵਾ, ਤੇਰਾ ਕੋਈ ਧੀ ਪੁੱਤ ਗਾਉਂਦਾ? ਆਂਦੀ ਵੇ ਕਾਹਨੂੰ, ਇਹੋ ਜਿਹਾ ਕੰਮ ਸਾਡੇ ਨਹੀਂ ਕੋਈ ਕਰਦਾ। ਉਹਨਾਂ ਪੁੱਛਿਆ ਫਿਰ ਰੋਈ ਕਿਉਂ ਆ? ਆਂਦੀ ਰੋਈ ਤਾਂ ਵੀ ਸਾਡੀ ਮਹੀਂ ਨੇ ਕੱਟਾ ਦਿੱਤਾ ਸੀ, ਉਹਦੀ ਯਾਦ ਆ ਗਈ ਤਾਂ ਰੋਣਾ ਨਿਕਲ ਗਿਆ। ਉਹ ਬੜੇ ਹੈਰਾਨ ਹੋਏ ਵੀ ਸਾਨੂੰ ਵੇਖ ਤੈਨੂੰ ਕੱਟਾ ਹੀ ਚੇਤੇ ਆਉਣਾ ਸੀ। ਆਂਦੀ ਆਹੋ, ਜਿੱਦਾਂ ਤੁਸੀਂ ਡਿੰਗਦੇ ਉਦਾਂ ਉਹ ਡਿੰਗਦਾ ਸੀ। ਉਹ ਪੁੱਛਣ ਲੱਗੇ ਫਿਰ ਰੋਈ ਕਿਉਂ ਆ? ਆਂਦੀ ਰੋਈ ਤਾਂ ਭਈ ਉਹ ਡਿੰਗਦਾ ਡਿੰਗਦਾ ਮਰ ਗਿਆ ਤੇ ਤੁਸੀਂ ਵੀ ਡਿੰਗਣ ਡਏ ਜੇ, ਤੁਹਾਡਾ ਹੁਣ ਰੱਬ ਹੀ ਰਾਖਾ, ਨਾ ਉਹਦੀ ਸਮਝ ਆਈ ਨਾ ਤੁਹਾਡੀ ਸਮਝ ਆਈ। ਰੋਣਾ ਤੇ ਇਹ ਗੱਲ ਦਾ ਵੀ ਉਹ ਰੋਂਦਾ ਮਰ ਗਿਆ, ਤੁਸੀਂ ਕਿਉਂ ਰੋਣ ਡਏ ਹੋ? ਉਹ ਕਈ ਲੋਕਾਂ ਨੂੰ ਸੁਰ ਤਾਲ ਪੱਲੇ ਨਹੀਂ ਪੈਂਦਾ। ਪਰ ਖਾਲਸਾ ਜੀ, ਯੋਧਿਆਂ ਦੀਆਂ ਵਾਰਾਂ ਜਿਹੜੀਆਂ ਉਹ ਆਪਣੀ ਜਾਨ ਲਾ ਕੇ ਗਾਈਆਂ ਜਾਂਦੀਆਂ, ਉਹਨਾਂ ਜਾਨ ਵਾਰ ਕੇ ਇਤਿਹਾਸ ਬਣਾਏ ਆ। ਇਹ ਕੋਈ ਮੇਰੇ ਵਰਗੇ ਨੇ ਗੱਪ ਥੋੜੀ ਰੇੜੀ ਆ ਬਈ ਇਦਾਂ ਹੋ ਗਿਆ। ਇਤਿਹਾਸ ਆ, ਪਿੰਡ ਵਸਦੇ ਨੇ, ਉਹਨਾਂ ਦੇ ਸਥਾਨ ਨੇ, ਉਹਨਾਂ ਦੇ ਸ਼ਹੀਦੀ ਅੰਗੀਠੇ ਨੇ, ਕੋਲੋਂ ਬਣਾਈ ਗੱਲ ਤੇ ਨਹੀਂ ਨਾ ਇਹ। ਪੰਥ ਪ੍ਰਕਾਸ਼ 'ਚ ਲਿਖਿਆ ਬਾਬਾ ਜੀ, ਬਾਬਾ ਬਘੇਲ ਸਿੰਘ ਭੁੱਸਿਆਂ ਵਾਲੇ ਨੇ ਵੇਖਿਆ ਵੀ ਅੰਮ੍ਰਿਤ ਵੇਲਾ, ਫੌਜ ਆ ਗਈ, ਹੁਣ ਭੱਜਣਾ ਕਾਹਨੂੰ ਆ? ਬਾਬਾ ਜੀ ਡਟ ਗਏ। ਜਦੋਂ ਫੌਜ ਆਉਂਦੀ ਵੇਖੀ ਤੇ ਉਦੋਂ ਤੋੜੇਦਾਰ ਬੰਦੂਕਾਂ ਸੀ, ਬਾਬਾ ਜੀ ਨੇ ਬੰਦੂਕ ਚਲਾਈ।
ਇਹ ਖਾਲਸਾ ਜੀ, ਜਿੰਨੇ ਵੀ ਨਿਹੰਗ ਸਿੰਘ ਨੇ ਨਾ ਦਲਾਂ ਪੰਥਾਂ ਵਾਲੇ, ਉਹਨਾਂ ਨੂੰ ਪਤਾ ਵੀ ਹਰ ਨਿਹੰਗ ਸਿੰਘ ਦੇ ਪੰਜ ਸ਼ਸਤਰ ਤੇ ਪੱਕੇ ਨੇ। ਵੀ ਆਪਣੀ ਜ਼ਿੰਦਗੀ ਦੇ ਵਿੱਚ ਜੋ ਨਿਹੰਗ ਸਿੰਘ ਆ ਤੇ ਪੰਜ ਸ਼ਸਤਰ ਪੱਕੇ ਧਾਰਨ ਕਰੇ ਹੀ ਕਰੇ। ਇਹ ਵਰਦੀ ਦਾ ਅਸੂਲ ਆ। ਪਹਿਲਾ ਬਰਛਾ, ਫਿਰ ਕਿਰਪਾਨ ਢਾਲ, ਫਿਰ ਕਟਾਰ ਤੇ ਤੀਰ ਕਮਾਨ, ਇਹ ਪੰਜ। ਤੇ ਪੰਜਵਾਂ ਚੱਕਰ। ਚੱਕਰ, ਬਰਛਾ, ਕਿਰਪਾਨ ਢਾਲ, ਤੀਰ ਕਮਾਨ ਤੇ ਕਟਾਰ। ਤੇ ਜੇ ਕਿਸੇ ਕੋਲੇ ਬਰਛਾ ਨਹੀਂ ਤੇ ਬੰਦੂਕ ਰੱਖੇ। ਪੁਰਾਣੇ ਸਿੰਘ ਬੰਦੂਕਚੀ ਵੀ ਸਨ, ਨਿਸ਼ਾਨਚੀ ਸਨ। ਇਸ ਤਰ੍ਹਾਂ ਇਹ ਪੰਜ ਸ਼ਸਤਰ ਜਿਹੜੇ ਨੇ ਬਣਦੇ ਨੇ, ਹਰ ਸਿੰਘ ਤਕਰੀਬਨ ਪਾ ਕੇ ਰੱਖਦਾ ਆ। ਬਾਬਾ ਜੀ ਕੋਲੇ ਬੰਦੂਕ ਸੀ, ਬਰਛਾ ਵੀ ਸੀ। ਜਦੋਂ ਫੌਜ ਆਈ, ਬਾਬਾ ਜੀ ਨੇ ਗੋਲੀ ਚਲਾਈ। ਉਹ ਗੋਲੀ ਵੱਜੀ ਤੇ ਜਦੋਂ ਬਾਬਾ ਜੀ ਨੇ ਜੈਕਾਰਾ ਗਜਾਇਆ, ਮਿਰਜ਼ਾ ਸਾਹਿਬ ਮਿਰਜ਼ਾ ਜਾਫਰ ਬੇਗ ਤੇ ਨਹੀਂ ਹੀ ਜਾਣਦਾ, ਪਰ ਚੌਧਰੀ ਸਾਹਿਬ ਰਾਏ ਜਾਣਦਾ ਸੀ। ਉਹਨੂੰ ਤੇ ਬਾਬੇ ਬਘੇਲ ਸਿੰਘ ਨੇ ਪਿੰਜਿਆ ਸੀ, ਕੁੱਟਿਆ ਸੀ। ਭਲਾ ਭੁੱਲ ਸਕਦਾ ਸੀ ਵੀ ਬਘੇਲ ਸਿੰਘ ਕੌਣ ਆ? ਜਦੋਂ ਬਾਬਾ ਜੀ ਨੇ ਜੈਕਾਰਾ ਗਜਾਇਆ, ਉਹਨੇ ਆਖਿਆ ਮਿਰਜ਼ਾ ਸਾਹਿਬ ਸਾਰੇ ਪਵਾੜੇ ਦੀ ਜੜ ਆਹੋ ਹੀ ਆ, ਆ ਜਿਹੜਾ ਅੱਗੇ ਲਲਕਾਰੇ ਮਾਰਦਾ, ਇਹ ਨਹੀਂ ਹੋ ਜਾਣਾ ਚਾਹੀਦਾ। ਜੇ ਇਹਨੂੰ ਮਾਰ ਲਿਆ ਸਮਝ ਲਈ ਅੱਧਾ ਸਿਆਪਾ ਤੇ ਇੱਥੇ ਹੀ ਮੁੱਕ ਗਿਆ। ਤੇ ਰਹਿੰਦਾ ਬਾਬੇ ਤਾਰਾ ਸਿੰਘ ਨੂੰ ਫੜ ਕੇ ਮੁਕਾ ਲਾਂਗੇ, ਇਹ ਨਹੀਂ ਹੋ ਜਾਣਾ ਚਾਹੀਦਾ। ਐਨੇ ਚਿਰ ਨੂੰ ਫੌਜ ਸ਼ੇਰ ਆਣ ਚੜੀ, ਬਾਬਾ ਜੀ ਕੋਲੇ ਬਰਛਾ ਸੀ, ਉਨੀ ਫੁਰਤੀ ਨਾਲ ਬਰਛਾ ਵਰਾਇਆ, ਜਿਹੜਾ ਆਇਆ ਕਰੇ ਇੱਕ ਡਾਂਗ ਵੱਜੇ ਘੋੜੇ ਦੀ ਲੱਤ ਤੇ, ਤੇ ਘੋੜੇ ਦੀ ਲੱਤ ਵਿੱਚ ਚਰਬੀ ਨਹੀਂ ਹੁੰਦੀ, ਕੱਲੀ ਹੱਡੀ ਹੁੰਦੀ ਹੈ। ਉਹ ਜਦੋਂ ਲੱਤ ਟੁੱਟ ਜਾਵੇ, ਘੋੜਾ ਠਾਹ ਨੂੰ ਡਿੱਗੇ, ਜਿਹੜਾ ਬੰਦਾ ਠਾਹ ਆਵੇ ਦੂਜੀ ਡਾਂਗ ਬੰਦੇ ਦੀ ਧੌਣ 'ਚ, ਦੋ ਡਾਂਗਾਂ 'ਚ ਕੰਮ ਨਿਬੇੜੀ ਜਾਣ। ਐਦਾਂ ਜਦੋਂ ਵਾਹਵਾ ਹਰੇ ਫੰਡ ਤੇ ਨਾ ਮਿਰਜ਼ਾ ਜਾਫਰ ਬੇਗਾਂ ਦਾ ਹੋਵੇ, ਪਿੱਛੇ ਹਟੋ, ਪਿੱਛੇ ਹਟੋ। ਉਹਨੇ ਬੰਦੇ ਪਿਛਾਂਹ ਕਰਕੇ ਬਚਾਏ। ਓਨੇ ਚਿਰ ਨੂੰ ਕਈ ਮਾਰਤੇ ਸੀ ਬਾਬਾ ਜੀ ਨੇ। ਉਹਨੇ ਫਿਰ ਆਖਿਆ ਉੱਤਰ ਕੇ ਲੜੋ। ਬਾਬਾ ਜੀ ਨੇ ਬੜਾ ਬਰਛਾ ਵਰਾਇਆ। ਵੈਸੇ ਕਿਰਪਾਨ ਢਾਲ ਸਭ ਤੋਂ ਅਵਲ ਚੀਜ਼ ਮੰਨੀ ਜਾਂਦੀ ਹੈ ਵੀ ਜਿਹੜਾ ਖਿਡਾਰੀ ਕਿਰਪਾਨ ਢਾਲ ਖੇਡੇ ਉਹ ਜੰਗ 'ਚ ਹਾਰਦਾ ਨਹੀਂ। ਪਰ ਇਸ ਮਹਾਰਤ ਨੂੰ ਪਾਇਆ ਵਾ ਦੁਰਾਨੀਆਂ ਨੇ। ਕਿਰਪਾਨ ਢਾਲ ਦੀ ਖੇਡ ਮੁਗਲਾਂ ਤੇ ਦੁਰਾਨੀਆਂ ਜਿੰਨੀ ਕੋਈ ਵੀ ਨਹੀਂ ਖੇਡ ਸਕਦਾ। ਆਪਣੇ ਬਜ਼ੁਰਗਾਂ ਦਾ ਸੀ ਬਰਛਾ, ਉਹ ਬਰਛੇ ਦੀ ਵਾਰ, ਬਰਛੇ ਦੀ ਖੇਡ, ਬੰਦੂਕ ਦਾ ਨਿਸ਼ਾਨਾ, ਐਡਾ ਅਭਿਆਸ ਸੀ ਖਾਲਸੇ ਦਾ ਵੀ ਇਕੱਲਾ ਬਰਛਾ ਹੀ ਹੋਵੇ, ਜਿੱਡਾ ਮਰਜ਼ੀ ਵੱਡਾ ਘੇਰਾ ਹੋਵੇ, ਸਿੰਘ ਨਹੀਂ ਸੀ ਫੜੇ ਜਾਂਦੇ। ਸਾਡੇ ਬਜ਼ੁਰਗਾਂ ਦੇ ਬਰਛਿਆਂ ਦੀ ਮਹਾਰਤ ਸੀ, ਉਹ ਜੰਗ ਦੇ ਮੈਦਾਨ 'ਚ ਹਾਰਦੇ ਨਹੀਂ ਸਨ ਛੇਤੀ ਕੀਤਿਆਂ। ਖਾਲਸਾ ਦੀ ਵਿੱਦਿਆ ਹੀ ਏਡੀ ਤਗੜੀ ਖਾਲਸੇ ਦੀ। ਬਾਬਾ ਜੀ ਨੇ ਬਰਛਾ ਏਡੀ ਰੀਝ ਨਾਲ ਵਾਹਿਆ, ਓਨਾ ਚਿਰ ਨੂੰ ਮਗਰਲਿਆਂ ਜੈਕਾਰਾ ਗਜਾਤਾ, ਬਘੇਲ ਸਿੰਘ ਤਗੜਾ ਰਹਿ, ਅਸੀਂ ਵੀ ਆ ਗਏ। ਮਿਰਜ਼ਾ ਜਾਫਰ ਬੇਗ ਨੇ ਆਖਿਆ ਵਾ ਛੇਤੀ ਦਾ ਫਾਹ ਵੱਢੋ, ਪਰ ਉਹ ਕੋਈ ਲਾਗੇ ਬਾਬਾ ਜੀ ਫੜ ਕੇ ਨਹੀਂ ਨਾ ਦੇਣ ਕਿਸੇ ਨੂੰ। ਮਿਰਜ਼ਾ ਜਾਫਰ ਬੇਗ ਨੇ ਆਖਿਆ ਵਾ ਦੂਰ ਹੋ ਕੇ ਇਹਨੂੰ ਗੋਲੀਆਂ ਮਾਰੋ। ਉਹ ਜਦੋਂ ਸਾਰੇ ਬੰਨਿਓ ਗੋਲੀਆਂ ਆਈਆਂ, ਹੁਣ ਕੋਈ ਨਾ ਕੋਈ ਤੇ ਵੱਜਣੀ ਸੀ। ਬਾਬਾ ਜੀ ਦੇ ਹੱਡ ਤੋੜਤੇ ਸਾਰੀਆਂ ਗੋਲੀਆਂ ਨੇ, ਇੱਕ ਮੱਥੇ 'ਤੇ ਗੋਲੀ ਵੱਜੀ, ਫਿਰ ਬਾਬਾ ਜੀ ਚਾਲਾ ਮਾਰ ਗਏ।
ਮਿਰਜ਼ਾ ਜਾਫਰ ਬੇਗ ਉਤਰਿਆ ਘੋੜੇ ਤੋਂ ਥੱਲੇ, ਰਾਤ ਦਾ ਟਾਈਮ। ਹੁਣ ਉਹਨੇ ਬਹੁਤੀ ਡੂੰਘੀ ਗਿਣਤੀ ਕੀ ਕਰਨੀ ਸੀ, ਉਹਨੇ ਮਰੇ ਬੰਦਿਆਂ ਦੀ ਮੋਟੀ ਮੋਟੀ ਗਿਣਤੀ ਕੀਤੀ ਆ ਇਹ ਬਾਬਾ ਜੀ ਕਿੰਨੇ ਕੁ ਲੈ ਬੈਠੇ ਆ। ਜਦੋਂ ਉਹਨੇ ਠਾਂ ਵੇਖਿਆ, ਅਠਾਰਾਂ ਤੋਂ ਵੀਹ ਬੰਦੇ ਉਹਨੇ ਇਦਾਂ ਲੰਮੇ ਪਏ ਗਿਣ ਲਏ। ਮਿਰਜ਼ਾ ਜਾਫਰ ਬੇਗ ਸੋਚਣ ਤੇ ਮਜਬੂਰ ਹੋ ਗਿਆ ਵੀ ਜੇ ਇੱਕ ਆਮ ਜਿਹਾ ਨਿਹੰਗ ਸਿੰਘ ਅਠਾਰਾਂ ਤੋਂ ਵੀਹ ਬੰਦੇ ਮਾਰ ਸਕਦਾ ਵਾ, ਜੇ ਬਾਬਾ ਤਾਰਾ ਸਿੰਘ ਆ ਗਿਆ ਉਹ ਪਤਾ ਨਹੀਂ ਕਿੱਡੀ ਕੁ ਬਲਾ ਹੋਵੇਗਾ। ਕਿਉਂਕਿ ਅੱਜ ਵਰਗੇ ਜਥੇਦਾਰ ਨਹੀਂ ਨਾ ਵੀ ਜੋ ਚਿੱਠੀ ਉੱਤੋਂ ਲਿਖ ਕੇ ਆਈ ਤੁਸੀਂ ਉਹੀ ਬੋਲਣੀ ਆ, ਆਪਣੀ ਜੁਰਤ ਵਿਖਾਈ ਅਗਲੇ ਦਿਨ ਜਥੇਦਾਰ ਹੀ ਨਵਾਂ ਦਿਖਣਾ ਹੈ। ਉਹ ਇਦਾਂ ਦੀ ਗੱਲ ਉਦੋਂ ਨਹੀਂ ਸੀ। ਉਦੋਂ ਜਥੇਦਾਰ ਉਹ ਬਣਦਾ ਸੀ ਜਿਹੜਾ ਜੁਰਤ ਨਾਲ ਫੈਸਲਾ ਕਰਦਾ ਸੀ। ਐਵੇਂ ਜਿਹਨੂੰ ਮਰਜ਼ੀ ਜਥੇਦਾਰੀ ਥੋੜੀ ਮਿਲਦੀ ਆ। ਜਥੇਦਾਰ ਚੁਣਨ ਵਾਸਤੇ ਵੀ ਪੰਜ ਸਿੰਘ ਨੇ ਜਿਨ੍ਹਾਂ ਦੀ ਨਜ਼ਰ ਥਾਣੀ ਪਾਸ ਹੋਣਾ ਪੈਂਦਾ। ਖਾਲਸਾ ਜੀ, ਪਹਿਲਾ ਵਾ ਗ੍ਰੰਥੀ ਸਿੰਘ, ਫਿਰ ਨਿਸ਼ਾਨਚੀ, ਫਿਰ ਨਗਾਰਚੀ, ਫਿਰ ਦੇਗੀਆ ਤੇ ਲਾਂਗਰੀ ਸਿੰਘ। ਇਹ ਪੰਜ ਸਿੰਘ ਜਿਹਨੂੰ ਮਰਜ਼ੀ ਜਥੇਦਾਰ ਬਣਾਉਣ ਤੇ ਜਿਹਨੂੰ ਮਰਜ਼ੀ ਭਜਾ ਦੇਣ। ਇਹ ਪੰਜਾਂ ਸਿੰਘਾਂ ਦੀ ਪਾਵਰ ਹੁੰਦੀ ਆ। ਇਹ ਉਹਦੇ ਹੁੰਦੇ ਨੇ, ਇਹ ਉਹਦੇ ਮਿਲਦੇ ਉਹਨਾਂ ਨੂੰ ਜਿਹੜੇ ਚੜਾਵੇ ਦੇ ਹੁੰਦੇ ਨੇ। ਜਿਹਨੂੰ ਮਰਜ਼ੀ ਨਹੀਂ ਇਹ ਅਹੁਦਾ ਮਿਲਦਾ, ਜਿਹੜਾ ਮਰਜ਼ੀ ਨਿਸ਼ਾਨਚੀ ਨਹੀਂ ਆ, ਜਿਹੜਾ ਮਰਜ਼ੀ ਨਗਾਰੇ ਦੀ ਚੋਭ ਨਹੀਂ ਲਾਉਂਦਾ, ਉਹ ਹੀ ਲਾਉਂਦਾ ਜਿਹਦੀ ਅਰਦਾਸ ਹੁੰਦੀ ਆ। ਐਵੇਂ ਖਾਲਸੇ ਦਾ ਦਸਤੂਰ ਆ।